ਕੁੜੀ ਨੂੰ ਵਾਰੀ ਸਾਈਕਲ ਤੇ ਸ਼ਾਬਾਸ਼ ਬਾਈ। ਇੱਕ ਵਾਰੀ ਇਸ ਚੀਜ਼ ਦੀ ਤਾੜੀਆਂ ਮਾਰ ਦਿਓ। ਅੱਜ ਫਰੀ ਇੱਥੇ ਸੇਵਾ ਤੇ ਵਾਅਦਾ ਕੀਤਾ ਸੀ ਵੀ ਸਾਈਕਲ ਜਿੱਤ ਗਿਆ, ਸਾਈਕਲ ਦਾ ਨੇ ਮੈਨੂੰ ਦੇ ਦੇਣਾ। ਲੈ ਜਮਾ, ਪੱਕੀ ਗੱਲ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਤੁਹਾਨੂੰ ਬਈ ਪਹਿਲਾਂ ਵੀ ਆਪਾਂ ਦੱਸਿਆ ਹੈਗਾ ਤੇ ਆਪਾਂ ਵੀਡੀਓ ਵੀ ਪਾਈ ਇੰਸਟਾਗ੍ਰਾਮ ਤੇ, ਸਤਾਈ ਤਰੀਕ ਨੂੰ ਕੱਲ ਨੂੰ ਆਪਣੇ ਪਿੰਡ ਬਾਈ ਪਿੰਕਾ ਜਰਗ ਨੇ ਆਉਣਾਗਾ। ਗਿਆਰਾਂ ਸਾਲ ਤੋਂ ਲੈ ਕੇ ਉੱਨੀ ਸਾਲ ਦੇ ਬੱਚਿਆਂ ਤੱਕ ਦੀਆਂ ਰੇਸਾਂ ਹੋਣਗੀਆਂ। ਸਾਈਕਲੀਆਂ ਰੱਖੀਆਂ ਹੋਈਆਂ ਨੇ ਹਨਾ ਰੇਸਾਂ ਦੇ ਵਿੱਚ, ਤੇ ਜਿਹੜੇ ਵੀ ਭਰਾ ਹਿੱਸਾ ਲੈਣਗੇ ਉਹ ਸਾਈਕਲੀ ਜਿੱਤ ਸਕਦੇ ਆ। ਤੇ ਆਹ ਗਰਾਊਂਡ ਦੇ ਵਿੱਚ ਬੱਚਿਆਂ ਦਾ ਤੁਸੀਂ ਇਕੱਠ ਦੇਖ ਹੀ ਸਕਦੇ ਹੋ। ਤੇ ਬਾਕੀ ਕੱਲ ਨੂੰ ਧੱਕ ਪੈ ਜਾਣੀ ਆ ਕੁੱਲਡ ਦੇ ਵਿੱਚ। ਸਾਰਿਆਂ ਨੂੰ ਖੁੱਲਾ ਸੱਦਾ ਬਾਈ, ਸਾਰੇ ਜਣੇ ਪਹੁੰਚਿਓ। ਕੱਲ ਨੂੰ ਦੇਖਦੇ ਆ ਕੌਣ ਸਾਈਕਲ ਜਿੱਤਦਾ। ਸਾਈਕਲ ਨਹੀਂ, ਇਹ ਆਪਦੀ ਜ਼ਿੰਦਗੀ ਦੀ ਰੇਸ ਜਿੱਤਣਗੇ ਤੇ ਹੌਸਲੇ ਜਿੱਤਣਗੇ, ਸਾਰਿਆਂ ਦਾ ਪਿਆਰ ਲੈਣਗੇ। ਦੇਖੋ ਇਹਨਾਂ ਦੇ ਵਿੱਚੋਂ ਕਿਹੜਾ ਜਿੱਤੂਗਾ ਤੇ ਬਾਹਰੋਂ ਵੀ ਆਉਣਾਗਾ ਭਰਾਵਾਂ ਨੇ। ਤੇ ਬਾਕੀ ਉਹ ਬੱਚੀਆਂ ਨੇ ਛੋਟੀਆਂ ਛੋਟੀਆਂ, ਤੇ ਉਹਨਾਂ ਨੇ ਵੀ ਹਿੱਸਾ ਲੈਣਾ। ਤੇ ਆ ਬੱਚੀਆਂ ਫਿਰਦੀਆਂ ਨੇ ਵਿੱਚ ਆ ਖੇਡਦੀਆਂ। ਤੇ ਬਾਈ ਹੁਣੀ ਗਰਾਊਂਡ ਵਾਹੀ ਜਾਂਦੇ ਨੇ, ਚਾਂਦ ਹੁਣੀ ਸਾਰੇ ਭਰਾ ਆਪਣੇ ਲੱਗੇ ਹੋਏ ਨੇ, ਤੋਚੀ ਹੁਣੀ ਜਿੰਨੇ ਵੀ ਨੇ ਆਪਣੇ ਭਰਾ, ਕਈ ਭਰਾਵਾਂ ਦਾ ਨਹੀਂ ਨਾਮ ਲਿਆ ਜਾਂਦਾ। ਤੇ ਆ ਆਪਣੇ ਬੱਚੇ ਨੇ। ਕਿਉਂ ਮੁੰਡੇ ਫਿੱਟ ਲਾਵੋਗੇ ਕੱਲ ਨੂੰ ਦੌੜ? ਕਾਇਮ ਪੂਰੇ ਗੜਕਦੇ ਨਹੀਂ? ਵਾਹ ਬਈ ਵਾਹ। ਹਾਂ ਹਾਂ। ਤੇ ਹੁਣ ਜੀ ਬੱਚਿਆਂ ਦੀ ਰਜਿਸਟ੍ਰੇਸ਼ਨ ਹੁੰਦੀ ਆ ਤੇ ਆਧਾਰ ਕਾਰਡ ਮੰਗਾਏ ਨੇ, ਤੇ ਪਹਿਲਾਂ ਆਪਾਂ ਬੱਚਿਆਂ ਦੀ ਰਜਿਸਟ੍ਰੇਸ਼ਨ ਕਰਾਵਾਂਗੇ। ਤੇ ਆਹ ਬੱਚਿਆਂ ਦੀ ਆਪਾਂ ਰਜਿਸਟ੍ਰੇਸ਼ਨ ਕਰਾਉਣੀ ਆ। ਭੱਜੋਗੇ ਹੈ? ਜਿੱਤਣੀ ਆ ਸਾਈਕਲ ਫਿਰ?
ਹਾਂਜੀ।
ਵਾਹ ਬਈ ਵਾਹ, ਜਿੱਤਣਾ, ਜ਼ੋਰ ਲਾ ਦੇਣਾ, ਠੀਕ ਆ ਪੂਰਾ?
ਹਾਂਜੀ।
ਹਾਂ ਹਾਂ, ਪੂਰਾ ਕਰੀ ਜਵਾਕਾਂ ਦੀ ਰਜਿਸਟ੍ਰੇਸ਼ਨ। ਤੇ ਆਹ ਮੁੰਡਾ ਰਜਿਸਟ੍ਰੇਸ਼ਨ ਕਰਦਾ। ਫਿੱਟ ਹੋ ਮੁੰਡਿਓ?
ਹਾਂਜੀ।
ਬਾ ਠੀਕ ਆ। ਆਧਾਰ ਕਾਰਡ ਕਿਹੜੇ ਮੁੰਡੇ ਦਾ? ਇਹਦਾ, ਠੀਕ ਆ। ਲਓ ਵੀ, ਤੇਰਾ ਨਾਮ ਕੀ ਆ?
ਕਹਿਲ।
ਕਿਆ ਹੈ ਤੇਰਾ?
ਸਹਿਜ।
ਸਹਿਜ, ਠੀਕ ਆ। ਲਓ ਜੀ, ਤੇ ਆਹ ਮੁੰਡਾ ਪੁੱਛਦਾ ਗਾ ਵੀ ਵੀਡੀਓ ਪਾਏਗਾ ਬਾਈ? ਸੰਗੀ ਜਾਂਦਾ ਯਾਰ, ਬੜਾ ਸੰਗਦਾ, ਸੰਗੀ ਤਾਂ ਨਹੀਂ ਹੁੰਦਾ। ਬਲੌਗ ਪਾਵਾਂਗੇ, ਬਲੌਗ ਦੇਖਿਓ ਕੱਲ ਨੂੰ।
ਲਓ ਜੀ, ਤੇ ਹੁਣ ਅਸੀਂ ਸਾਈਕਲ ਚੱਕਣ ਜਾਂਦੇ ਆ, ਜਿਹੜੇ ਸਾਈਕਲ ਆਪਾਂ ਕੱਲ੍ਹ ਨੂੰ ਬੱਚਿਆਂ ਨੂੰ ਦੇਣੇ ਆ, ਤੇ ਉਹ ਸਾਈਕਲ ਚੱਕਣ ਜਾਂਦੇ ਆ। ਬੱਚੇ ਬਹੁਤ ਖੁਸ਼ ਨੇ, ਦੇਖ ਸਕਦੇ ਹੋ। ਤੇ ਛੋਟੀਆਂ ਛੋਟੀਆਂ ਬੱਚੀਆਂ ਭਾਗ ਲੈਣਗੀਆਂ ਆਪਣੀਆਂ।
ਹਾਂਜੀ।
ਹਾਂ, ਆਹ ਦੇਖੋ ਕਿੰਨੀਆਂ ਪਿਆਰੀਆਂ ਬੱਚੀਆਂ ਨੇ, ਤੇ ਇਹਨਾਂ ਨੇ ਸਾਈਕਲ ਜਿੱਤਣਾ ਕੱਲ੍ਹ ਨੂੰ। ਫਿੱਟ ਹੋ ਪੂਰੇ?
ਹਾਂਜੀ।
ਬਸ ਠੀਕ ਆ। ਤੇ ਅਸੀਂ ਹੁਣ ਸਾਈਕਲ ਲੈਣ ਚੱਲੇ ਆ, ਜੁੜੇ ਰਹੋ ਸਾਡੇ ਨਾਲ, ਠੀਕ ਆ। ਆਪਾਂ ਚੱਲੇ ਆਂਗੇ ਸਾਈਕਲ ਚੱਕਣ। ਗਰਾਊਂਡ ਦੇ ਵਿੱਚ ਪ੍ਰੈਕਟਿਸ ਚੱਲ ਰਹੀ ਹੈ ਸਾਰਿਆਂ ਦੀ, ਦੇਖ ਸਕਦੇ ਹੋ। ਐਨ ਰੌਣਕਾਂ ਬਣੀਆਂ ਪਈਆਂ ਅੱਜ ਗਰਾਊਂਡ ਦੇ ਵਿੱਚ। ਚਲੋ ਬਈ ਆ ਜਾਓ। ਤੇ ਬਈ ਆਪਾਂ ਸਾਈਕਲ ਲੈਣ ਆਏ ਆ ਬਾਈ ਦੇ ਘਰੋਂ, ਤਰਨੀ ਬਾਈ। ਤੇ ਜੋ ਸਾਈਕਲ ਦਿੱਤੇ ਨੇ ਬਾਈ ਕਾਕਾ ਬਾਈ ਇਟਲੀ ਤੇ ਅਮਨ ਆਸਟ੍ਰੇਲੀਆ ਵੱਲੋਂ, ਤੇ ਬਾਈ ਉਹਨਾਂ ਦਾ ਬਹੁਤ ਵਧੀਆ ਸਹਿਯੋਗ ਆ। ਚਾਰ ਸਾਈਕਲ ਦਿੱਤੇ ਜਾਣੇ ਨੇ ਬਾਈ ਕੱਲ੍ਹ ਨੂੰ। ਤਕੜੇ ਹੋ ਜਾਓ ਪੰਜਾਬ ਬੱਚਿਓ, ਇਹ ਸਾਈਕਲ ਹੈ ਤੁਹਾਡੇ ਲਈ ਆ, ਇਹ ਜਾਨ ਲਾ ਕੇ ਜਿੱਤੇ ਜਾਣੇ ਆ, ਪੂਰੇ ਜਾਨਦਾਰ ਸਾਈਕਲ ਨੇ। ਤੇ ਕੱਲ੍ਹ ਨੂੰ ਪਹੁੰਚੋ ਸਤਾਈ ਤਰੀਕ ਨੂੰ, ਠੀਕ ਆ। ਸਾਰੇ ਭਰਾਵਾਂ ਨੇ ਗਰਾਊਂਡ ਦੇ ਵਿੱਚ ਪਹੁੰਚਣਾ, ਸਰਕਾਰੀ ਹਾਈ ਸਕੂਲ ਗਰਾਊਂਡ ਕੁਰੜ, ਤੇ ਸਾਰਿਆਂ ਨੇ ਪਹੁੰਚਣਾ, ਪੂਰੀ ਜਾਨ ਲਾ ਲੈਣੀ ਆ, ਤੇ ਸਾਈਕਲ ਜਿੱਤ ਕੇ ਉਹੀ ਲੈ ਕੇ ਜਾਊਗਾ ਜਿਹਦੇ 'ਚ ਜਾਨ ਹੋਊ। ਧੰਨਵਾਦ ਜੀ। ਗਰਾਊਂਡ 'ਚ ਮਿਲਦੇ ਆ, ਆਜੋ ਗਰਾਊਂਡ 'ਚ ਚੱਲਦੇ ਆ ਹੁਣ ਬਈ ਆਪਾਂ। ਤਕੜੇ ਹੋ ਜਾਓ ਬਈ। ਤੇ ਸਾਈਕਲੀਆਂ ਆਪਾਂ ਲਿਆਂਦੀਆਂ ਕੱਢ ਕੇ, ਸਕਦੇ ਹੋ।
ਤਰਲੋਚਨ ਲਵੇ ਲੱਗ।
ਇਹ ਤਾਂ ਕੱਲ੍ਹ ਨੂੰ ਬਈ ਜਿਹਦੇ ਪੱਟਾਂ 'ਚ ਜਾਨ ਹੋਊ ਉਹੀ ਜਿੱਤ ਕੇ ਲੈ ਕੇ ਜਾਊਗਾ ਸਾਈਕਲੀਆਂ। ਹਾਂਜੀ, ਆਪਾਂ ਸਾਈਕਲੀਆਂ ਲੈ ਕੇ ਗਰਾਊਂਡ ਦੇ ਵਿੱਚ ਪਹੁੰਚ ਗਏ। ਗਰਾਊਂਡ ਦੇ ਵਿੱਚ ਸਾਈਕਲੀਆਂ ਲਿਆਂਦੀਆਂ ਬਈ, ਤੇ ਜਿਹਦੇ ਪੱਟਾਂ 'ਚ ਜਾਨ ਹੋਊ
ਕੱਲ੍ਹ ਨੂੰ ਲਵਾਂਗੇ ਆਪੇ ਅਸੀਂ ਵੀ।
ਉਹੀ ਲੈ ਕੇ ਜਾਊਗਾ।
ਹਾਂਜੀ। ਵੀਰੇ ਸਤਿ ਸ੍ਰੀ ਅਕਾਲ। ਰੇ।
ਕੱਲ ਲਈ ਰਿਹਰਸਲ ਹੋ ਰਹੀ ਆ ਬਈ,
ਟੀਮ ਆ ਰਹੀ ਆ, ਉਹਨਾਂ ਦੇ ਉੱਪਰ ਉਹ ਵਿਸਲ ਮਾਰ ਕੇ ਉਹ ਕਰਦੇ ਨੇ ਜਾਂ ਤਾੜੀ ਮਾਰਦੇ ਨੇ, ਉਹ ਤੁਹਾਨੂੰ ਪਹਿਲਾਂ
ਸਿੱਧੇ ਫੋਨ 'ਚ ਬਣਾ। ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ ਜਾਣੇ? ਤੇ ਗੁੱਡ ਮਾਰਨਿੰਗ ਬਾਈ ਸਾਰਿਆਂ ਨੂੰ। ਤੇ ਆਪਾਂ ਪਹੁੰਚ ਗਏ ਗਰਾਊਂਡ ਦੇ ਵਿੱਚ, ਤੇ ਅੱਜ ਸਤਾਈ ਤਰੀਕ ਆ, ਅੱਜ ਮੁਕਾਬਲੇ ਹੋਣੇ ਆ, ਤੇ ਗਰਾਊਂਡ ਦੀ ਸਫਾਈ ਚੱਲੀ ਜਾਂਦੀ ਆ। ਸਾਰੇ ਭਰਾ ਆਪਣੇ ਲੱਗੇ ਹੋਏ ਨੇ। ਬਾਕੀ ਸੁਭਾਜ ਹੁਣੀ, ਅਲੀਏ ਹੁਣੀ ਤੇ ਕ੍ਰਿਸ ਹੁਣੀ, ਸਾਰੇ ਭਰਾ ਆਪਣੇ ਪਹੁੰਚੇ ਨੇ, ਧੰਨਵਾਦ ਬਾਈ ਉਹਨਾਂ ਦਾ। ਤੇ ਸਮਾਨ ਲਿਆਂਦਾ ਬਾਈ ਸਾਰਾ, ਟੈਂਟ, ਕੁਰਸੀਆਂ ਵਗੈਰਾ, ਤੇ ਸਾਰੇ ਪਹੁੰਚੋ ਬਈ ਹੁਮ ਹੁਮਾ ਕੇ, ਠੀਕ ਆ। ਤੇ ਪਹੁੰਚਣਾ ਬਾਈ ਸਾਰਿਆਂ ਨੇ। ਤੇ ਬਾਈ ਉਹਨਾਂ ਨੇ ਲੱਸੀ ਦੀ ਸੇਵਾ ਕੀਤੀ ਆ, ਦੇਖ ਸਕਦੇ ਹੋ।
ਉਹ ਲਾਊ ਨੂੰ ਫੋਨ ਤੇ ਬਾਈ ਅੱਠ ਬਣਾਈਏ ਕਿ ਅੱਠ ਅੱਠ ਦੇ ਦੋ ਬਣਾਈਏ?
ਤੇ ਬਾਈ ਹੁਣੀ ਲੱਸੀ ਲੈ ਕੇ ਆਇਆ, ਤੇ ਐਨ ਠੰਡੀ ਠਾਰ, ਉੱਤੋਂ ਗਰਮੀ ਵੀ ਬਹੁਤ ਜ਼ਿਆਦਾ ਅੱਜ।
ਨਹੀਂ ਉਸ ਲੈਨੇ ਆਪਾਂ ਗੱਲ, ਕਿਉਂ ਟੈਨਸ਼ਨ ਲੈਂਦੇ ਹੋ?
ਬਸ ਵੀਰੇ ਬਸ, thank you, ਬਹੁਤ ਵਧੀਆ ਵੀਰੇ।
ਲਓ ਜੀ, ਬਹੁਤ ਵਧੀਆ ਕੰਮ ਕੀਤਾ ਬਾਈ ਨੇ। ਗਰਾਊਂਡ ਦੀ ਤਿਆਰੀ ਚੱਲ ਰਹੀ ਆ, ਹੁਣ ਅਸੀਂ ਗਰਾਊਂਡ ਬਦਲ ਰਹੇ ਆ, ਤੇ ਸਾਊਂਡ ਵਾਲੇ ਵੀਰ ਵੀ ਆ ਗਏ, ਤੇ ਟੈਂਟ ਵੀ ਆ ਆ ਗਿਆ ਆਪਣਾ, ਟੈਂਟ ਵੀ ਲੱਗੀ ਜਾਂਦਾ। ਤੇ ਬਾਈ ਬਾਕੀ ਹਜੇ ਸਮਾਨ ਲੈਣ ਜਾਂਦੇ ਆ ਪੋਲ ਵਗੈਰਾ, ਤੇ ਫਲੈਕਸੀ ਵੀ ਲਾਉਣੀ ਆ ਆਪਾਂ। ਉਹਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਮੈਂ ਕਿੰਨੀ ਮਿਹਨਤ ਕਰ ਰਹੇ ਆ ਸਾਰੇ ਭਰਾ, ਹਨਾ। ਸਾਰੇ ਵਧੀਆ ਸਹਿਯੋਗ ਕਰ ਰਹੇ ਨੇ, ਸਾਰਿਆਂ ਦਾ ਵਧੀਆ ਉਪਰਾਲਾ ਭਰਾਵਾਂ ਦਾ, ਜੋ ਵੱਧ ਚੜ੍ਹ ਕੇ ਇੰਨੀ ਧੁੱਪ ਦੇ ਵਿੱਚ ਆਪਣੇ ਨਾਲ ਹੱਥ ਵਟਾ ਰਹੇ ਆ, ਕੰਮ ਕਰਾ ਰਹੇ ਆ ਛੋਟੇ ਵੱਡੇ ਭੈਣ ਭਰਾ ਜਿੰਨੇ ਵੀ ਨੇ, ਤੇ ਨਾਲ ਛੋਟੇ ਛੋਟੇ ਬੱਚੇ। ਓਏ ਗਰਮ ਤੱਤਾ ਗਾ ਪੁੱਤ, ਤੱਤਾ ਗਾ ਤਾਂ ਬਿਮਾਰ ਹੋ ਜਾਓਗੇ ਫਿਰ।
ਕੋਈ ਗੱਲ ਨਹੀਂ ਵੀਰੇ।
ਉੱਥੇ ਚਲੋ, ਉੱਥੇ ਚਲੋ ਸਾਹਮਣੇ।
ਨਹੀਂ। ਮੰਮਾ ਮੰਮਾ।
ਬਾਈ ਬੜਾ ਚੱਕ ਕੇ ਇਹ ਪਏ ਨੇ ਬਾਈ ਹੁਣੀ ਮਿਹਨਤ ਕਰਨ, ਟਰੈਕ ਬਣਾਈ ਜਾਂਦੇ ਨੇ। ਤੇ ਸ਼ਾਮ ਨੂੰ ਇੱਥੇ ਬਈ ਕਰਦਾ ਰੋਲ ਹੋਣਾ, ਦੇਖੀ ਜਾਇਓ।
ਹਾਂ ਚੱਲ ਪੁੱਤਰ ਥੋੜੀ ਜਿਹੀ ਥੱਲੇ ਨੂੰ ਕਰਦੇ ਆ। ਦੇਖੋ ਬਹੁਤ ਆ ਇੰਨੀ ਕੁ।
ਕਿਵੇਂ ਹੋ ਬਾਈ? ਚਾਰ ਵੱਜ ਚੁੱਕੇ ਆ ਤੇ ਸਾਰੇ ਬੱਚਿਆਂ ਦੀ ਐਂਟਰੀ ਹੋ ਚੁੱਕੀ ਆ ਤੇ ਹੁਣ ਆਪਾਂ ਰੇਸ ਸ਼ੁਰੂ ਕਰਾਵਾਂਗੇ। ਬਾਕੀ ਆਪਣਾ ਲਾਈਵ ਚੱਲਿਓ, ਲਾਈਵ ਚੱਲੂਗਾ, ਪ੍ਰੀਤ ਸਟੂਡੀਓ ਤੇ ਵੀ ਚੱਲੂਗਾ ਤੇ ਸੁੱਖ ਕੁਰੜ ਤੇ ਵੀ, ਤੇ ਲਾਈਵ ਵੀ ਤੇ ਮੇਰਾ ਵੀਰ ਦੇਖਿਓ। ਬਾਕੀ ਤੁਹਾਨੂੰ ਲਾਈਵ ਵੀ ਦਿਖਾਵਾਂਗੇ। ਆ ਗਏ ਜੀ ਬੱਚੇ।
ਹਾਂਜੀ, ਤੇ ਬਾਈ ਵੀ ਪਹੁੰਚ ਗਿਆ, ਪਿੰਕਾ ਜਰਗ ਬਾਈ। ਤੇ ਦੇਖ ਸਕਦੇ ਤੁਸੀਂ। ਤੇ ਹੁਣ ਰੇਸਾਂ ਦੀ ਤਿਆਰੀ ਕਰਾਵਾਂਗੇ, ਬਾਕੀ ਆਪਣਾ ਲਾਈਵ ਚੱਲਦਾ। ਬੱਚਿਆਂ ਦੀ ਲਾਈਨ ਬਣਾਈ ਪਈ ਆ ਬਈ, ਦੇਖਿਓ ਬਈ।
ਆ ਜਾਓ, ਸਾਰੇ ਜਣੇ ਆਓ, ਆ ਜਾਓ, ਆ ਜਾਓ, ਆ ਜਾਓ। ਪਰ ਇਹਨੇ ਵਾਅਦਾ ਕੀਤਾ ਸੀ ਵੀ ਸਾਈਕਲ ਜਿੱਤ ਗਿਆ, ਸਾਈਕਲ ਤਾਂ ਇਹਨੇ ਮੈਨੂੰ ਦੇ ਦੇਣਾ। ਲੈ ਜਮਾ, ਪੱਕੀ ਗੱਲ ਆ? ਓਕੇ। ਤੁਸੀਂ ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਇਹ ਸਾਡੇ ਗਰਾਊਂਡ ਦਾ ਬੱਚਾ ਜੀ, ਦਵਾਨੇ ਪਿੰਡ ਦਾ ਜੀ।
ਠੀਕ ਆ ਜੀ। ਨੈਚੁਰਲ, ਇੱਕ ਵਾਰੀ ਇਸ ਚੀਜ਼ ਲਈ ਤਾੜੀਆਂ ਮਾਰ ਦਿਓ। ਅੱਜ ਫ੍ਰੀ ਇੱਥੇ ਸੇਵਾ।